ਹੀਰਾ ਮੰਡੀ ਪਾਕਿਸਤਾਨ ਦੇ ਸ਼ਹਿਰ ਲਾਹੌਰ ਦੇ ਇੱਕ ਇਲਾਕੇ ਦਾ ਨਾਮ ਹੈ। ਹੀਰਾ ਮੰਡੀ ਕਦੇ ਨਾਚ, ਸੰਗੀਤ ਅਤੇ ਤਹਿਜ਼ੀਬ ਦਾ ਕੇਂਦਰ ਹੋਇਆ ਕਰਦਾ ਸੀ, ਪਰ ਹੌਲੀ-ਹੌਲੀ ਬਦਲਾਵ ਹੁੰਦਾ ਗਿਆ ਅਤੇ ਇਸ ਇਲਾਕੇ ਨਾਲ ਬਦਨਾਮੀ ਜੁੜ ਗਈ। ਇਸ ਇਲਾਕੇ ਦਾ ਇਤਿਹਾਸ ਸਾਢੇ ਚਾਰ ਸੌ ਸਾਲ ਪੁਰਾਣਾ। ਹੀਰਾ ਮੰਡੀ ਨੂੰ ਆਪਣਾ ਅਜੋਕਾ ਨਾਮ ਕਰੀਬ ਢਾਈ ਸੌ ਸਾਲ ਪਹਿਲਾਂ ਮਿਲਿਆ। ਇਹ ਨਾਮ ਮਹਾਰਾਜਾ ਰਣਜੀਤ ਸਿੰਘ ਦੇ ਦੀਵਾਨ ਹੀਰਾ ਸਿੰਘ ਦੇ ਨਾਮ ਉੱਤੇ ਪਿਆ ਸੀ। ਅਕਬਰ ਦੇ ਰਾਜ ਦੇ ਦੌਰਾਨ ਲਾਹੌਰ ਸ਼ਹਿਰ ਸਾਮਰਾਜ ਦਾ ਕੇਂਦਰੀ ਸ਼ਹਿਰ ਸੀ। ਉਸ ਵੇਲੇ ਹੀਰਾ ਮੰਡੀ ਵਾਲੇ ਇਲਾਕੇ ਨੂੰ ਸ਼ਾਹੀ ਮੁਹੱਲਾ ਕਿਹਾ ਜਾਂਦਾ ਸੀ। ਇਸ ਇਲਾਕੇ ਵਿੱਚ ਮੁੱਖ ਤੌਰ ਉੱਤੇ ਕੰਜਰ ਅਤੇ ਮਰਾਸੀ ਭਾਈਚਾਰੇ ਦੇ ਲੋਕ ਰਹਿੰਦੇ ਸਨ। ਕੰਜਰ ਭਾਈਚਾਰੇ ਦੀ ਔਰਤਾਂ ਰਿਵਾਇਤੀ ਤੌਰ ਉੱਤੇ ਗਾਉਣ ਅਤੇ ਨੱਚਣ ਵਿੱਚ ਨਿਪੁੰਨ ਸਨ। ਮਰਾਸੀ ਸੰਗੀਤ ਵਿੱਚ ਮਾਹਰ ਸਨ ਅਤੇ ਉਹ ਇੱਥੇ ਦੀਆਂ ਔਰਤਾਂ ਨੂੰ ਗਾਉਣਾ ਸਿਖਾਉਂਦੇ ਸਨ। ਸਿਖਲਾਈ ਪ੍ਰਾਪਤ ਕਰ ਚੁੱਕੀਆਂ ਇਹਨਾਂ ਕੁੜੀਆਂ ਨੂੰ ਤਵਾਇਫ ਕਿਹਾ ਜਾਂਦਾ ਸੀ ਅਤੇ ਜਿਵੇਂ-ਜਿਵੇਂ ਉਹ ਵੱਡੀਆਂ ਹੋਈਆਂ, ਉਹ ਕੋਠੀਆਂ ਦੀ ਮਾਲਕ ਬਣਦੀਆਂ ਗਈਆਂ। ਕੋਠਾ ਸ਼ਬਦ ਦਾ ਅਰਥ ਅੱਜ ਜਿਸ ਤਰੀਕੇ ਨਾਲ ਕੱਢਿਆ ਜਾਂਦਾ ਹੈ, ਠੀਕ ਨਹੀਂ ਹੈ। ਇੱਕ ਸਮਾਂ ਸੀ ਜਦੋਂ ਕੋਠਾ ਕਲਾ ਦੇ ਕੇਂਦਰ ਵਾਂਗ ਸੀ। ਇੱਥੇ ਗਾਣੇ, ਸੰਗੀਤ ਅਤੇ ਨਾਚ ਹੁੰਦਾ ਸੀ। ਇੱਥੇ ਔਰਤਾਂ ਆਪਣੇ ਆਪ ਨੂੰ ਫਨਕਾਰ ਜਾਂ ਅਦਾਕਾਰਾ ਕਹਿੰਦੀਆਂ ਸਨ। ਇੱਥੇ ਚੰਗਾ ਲਿਖਿਆ ਜਾਂਦਾ ਸੀ ਅਤੇ ਸ਼ੇਰੋ ਸ਼ਾਇਰੀ ਵੀ ਹੁੰਦੀ ਸੀ। ਇੱਥੇ ਬਹੁਤ ਉੱਚੇ ਪੱਧਰ ਦਾ ਸੰਵਾਦ ਵੀ ਹੁੰਦਾ ਸੀ। ਲੋਕ ਗੱਲਬਾਤ ਅਤੇ ਸਮਾਜ ਵਿੱਚ ਚੰਗੇ ਢੰਗ ਨਾਲ ਵਿਚਰਨ ਦੀ ਕੋਠੀਆਂ ਉੱਤੇ ਸਿਖਲਾਈ ਲੈਣ ਲਈ ਜਾਂਦੇ ਸਨ। ਮੁਗਲਾਂ ਦੇ ਕਮਜ਼ੋਰ ਹੋਣ ਤੋਂ ਬਾਅਦ ਮਰਾਠੇ ਹੋਰ ਮਜ਼ਬੂਤ ਬਣ ਰਹੇ ਸਨ। ਉਹ ਅਹਿਮਦ ਸ਼ਾਹ ਅਬਦਾਲੀ ਦੇ ਹਮਲਿਆਂ ਦਾ ਸਾਹਮਣਾ ਕਰ ਰਹੇ ਸਨ। ਅਬਦਾਲੀ ਨੇ Punjab, ਉੱਤਰ ਭਾਰਤ ਅਤੇ ਰਾਜਪੂਤਾਨਾ ਉੱਤੇ ਹਮਲੇ ਕੀਤੇ। ਇੱਥੇ ਅਬਦਾਲੀ ਵੱਲੋਂ ਕਈ ਔਰਤਾਂ ਨੂੰ ਅਗਵਾ ਕੀਤਾ ਅਤੇ ਉਹਨਾਂ ਨੂੰ ਗੁਲਾਮ ਬਣਾਇਆ ਗਿਆ। ਅਬਦਾਲੀ ਦੇ ਫੌਜੀਆਂ ਨੇ ਧੋਬੀ ਮੰਡੀ ਅਤੇ ਹੀਰਾ ਮੰਡੀ ਦੇ ਨੇੜੇ ਮੁਹੱਲਾ ਦਾਰਾ ਸ਼ਿਕੋਹ ਦੇ ਇਲਾਕੇ ਵਿੱਚ ਦੇਹ ਵਪਾਰ ਦੇ ਕੇਂਦਰ ਬਣਾਏ। ਇੱਥੇ ਦੀਆਂ ਔਰਤਾਂ ਕਈ ਸ਼ਾਹੀ ਘਰਾਣਿਆਂ ਦੇ ਸੰਪਰਕ ਵਿੱਚ ਆਈਆਂ। ਇੱਥੇ ਪੈਦਾ ਹੋਏ ਬੱਚਿਆਂ ਨੂੰ ਆਪਣੇ ਪਿਤਾ ਦਾ ਨਾਮ ਨਹੀਂ ਮਿਲਦਾ ਸੀ ਅਤੇ ਉਹ ਇਸ ਕਿੱਤੇ ਨੂੰ ਅੱਗੇ ਵਧਾਉਂਦੀਆਂ, ਜਦਕਿ ਨੂੰਹਾਂ ਇਸ ਕਿੱਤੇ ਵਿੱਚ ਨਹੀਂ ਆਉਂਦੀਆਂ ਸਨ।